ਡਿਊਟੀ ਨਿਭਾਈ ਸਰ ਬਸ।
ਨਹੀਂ ਨਹੀਂ, ਬਹੁਤ ਚੰਗੀ ਗੱਲ ਕੀਤੀ ਪੁੱਤਰ ਤੁਸੀਂ। ਬਹੁਤ ਪਰਮਾਤਮਾ ਤੁਹਾਨੂੰ ਹੋਰ ਤੰਦਰੁਸਤੀ ਬਖਸ਼ੇ, ਹਮੇਸ਼ਾ ਚੜ੍ਹਦੀ ਕਲਾ 'ਚ ਰੱਖੇ, ਇਹ ਵਰਦੀ ਦੀ ਲਾਜ ਰੱਖਿਓ ਬਸ। ਦੇਖੋ, ਆਪਾਂ ਉਹੀ ਲਿਖਿਆ ਜੋ ਆਪਾਂ ਨੂੰ ਮਤਲਬ ਇਹ ਗੁਰੂ ਗੋਬਿੰਦ ਸਿੰਘ ਜੀ ਨੇ ਆਪਾਂ ਨੂੰ ਬਖਸ਼ਿਆ ਵੀ ਦੇਸ਼ ਵਾਵਰ ਮੋਏ ਹੈ, ਸ਼ੁਭ ਕਰਮ ਤੋਂ ਕਦੇ ਡਰਨਾ ਨਹੀਂ।
ਉਹੀ ਤਾਂ ਗੱਲ।
ਚੰਗੇ ਕੰਮ ਤੁਸੀਂ ਹਮੇਸ਼ਾ ਕਰਨੇ ਨੇ। ਚੰਗੇ ਕੰਮ ਕਰੋਗੇ ਤਾਂ ਸਮਾਜ 'ਚ ਤੁਹਾਡਾ ਰੁਤਬਾ ਜਿਹੜਾ ਉਹ ਵਧਣਾ ਹੀ ਵਧਣਾ, ਘਟਣਾ ਨਹੀਂ, ਕਿਉਂਕਿ ਚੰਗੇ ਕੰਮਾਂ ਦੀ ਹਮੇਸ਼ਾ ਹੀ ਸਲਾਹਤਾ ਹੁੰਦੀ ਆ। ਮਾੜਾ ਕੰਮ ਤੁਸੀਂ ਦੋ ਮਿੰਟ ਜਾਂਦੇ ਜਾਂਦੇ ਹੀ ਕਰ ਸਕਦੇ ਹੋ, ਇੱਕ ਸੈਕਿੰਡ 'ਚ ਤੁਹਾਡੀ ਜ਼ਿੰਦਗੀ ਬਦਲ ਜਾਂਦੀ ਹੈ। ਕਦੇ ਕ੍ਰਿਸ਼ਨਾ ਨੇ ਸੋਚਿਆ ਨਹੀਂ ਸੀ ਮੈਂ ਸੀਐਮ ਸਾਹਿਬ ਦੇ ਨਾਲ ਜਾ ਕੇ ਬੈਠੂੰਗਾ।
ਇਹ ਜਿਹਾ ਕੋਈ ਸੋਚਿਆ ਨਹੀਂ।
ਤੋ ਭਗਵਾਨ ਦੀ ਜੇ ਸੇਵਾ ਕੀਤੀ ਤਾਂ ਅੱਜ ਇਹਨੂੰ ਸੀਐਮ ਸਾਹਿਬ ਦੇ ਕੋਲ ਜਾ ਕੇ ਬੈਠਣ ਦਾ ਮੌਕਾ ਮਿਲਿਆ। ਚੰਗੇ ਕੰਮ ਤੁਸੀਂ ਜਿੰਨੇ ਜਵਾਨ ਆਏ ਹੋ ਸਾਰੇ ਹੀ ਚੰਗੇ ਕੰਮ ਕਰੋ ਤਾਂ ਕਿ ਤੁਹਾਡਾ ਨਾਮ ਬਣੇ। ਜਿਵੇਂ ਕ੍ਰਿਸ਼ਨਾ ਨੇ ਨਾਮ ਬਣਾਇਆ, ਤੁਸੀਂ ਵੀ ਆਪਣਾ ਨਾਮ ਬਣਾਓ।
ਦੀਦੀ ਦੀ ਸ਼ਲੋਕ ਵੀ ਬਹੁਤ ਵਧੀਆ ਲਿਖਿਆ ਗਿਆ ਇਸ ਤੇ।
ਹਾਂਜੀ, ਇਹ ਮੈਂ ਜਦੋਂ ਮੇਰੇ ਹਸਬੈਂਡ ਡਿਊਟੀ ਤੇ ਜਾਂਦੇ ਨੇ, ਮੈਂ ਹਮੇਸ਼ਾ ਇਹ ਸ਼ਬਦ ਪੜ੍ਹਦੀ ਹਾਂ ਹਮੇਸ਼ਾ, ਔਰ ਹਮੇਸ਼ਾ ਇਹਨਾਂ ਨੂੰ ਕਹਿਣੀ ਆ ਕਿ ਇਹ ਵਰਦੀ ਦਿੱਤੀ ਆ, ਇਹਦੀ ਦਸਵੇਂ ਪਾਤਸ਼ਾਹ ਜੀ ਨੇ ਤੁਹਾਨੂੰ ਦਿੱਤੀ ਆ ਤੇ ਇਹ ਤੁਸੀਂ ਇਹਦੀ ਲਾਜ ਰੱਖਣੀ ਆ।
ਸਰ ਜੀ ਨਿਕਲ
ਚੰਗੇ ਕੰਮਾਂ ਤੋਂ ਕਦੇ ਪਿੱਛੇ ਨਹੀਂ ਹਟਣਾ। ਚੰਗੇ ਕੰਮ ਸਮਾਜ 'ਚ ਆਪਾਂ ਕਰਾਂਗੇ ਤਾਂ ਉਹ ਪ੍ਰਮਾਤਮਾ ਆਪਾਂ ਨੂੰ ਹੋਰ ਵੀ ਹੌਸਲਾ ਦਿੰਦਾ ਚੰਗੇ ਕੰਮ ਕਰਨ ਲਈ।
ਠੀਕ ਹੈ ਜੀ, ਇੱਧਰ
ਸੋ ਮੈਂ ਸਾਰਿਆਂ ਨੂੰ ਬੇਨਤੀ ਕਰਦੀ ਆ ਕਿ ਚੰਗੇ ਕਰਮ ਕਰੋ, ਚੰਗੇ ਕੰਮ ਕਰੋ ਜੇ ਤੁਸੀਂ ਸਮਾਜ ਦੇ ਵਿੱਚ ਵਿਚਰਨਾ। ਦੇਖੋ, ਇਹ ਜ਼ਿੰਦਗੀ ਆ, ਇਹ ਬਾਰ-ਬਾਰ ਮਿਲਣੀ ਨਹੀਂ, ਇਹ ਆਪਾਂ ਨੂੰ ਮਾਨਸ ਦੇ ਜ਼ਿੰਦਗੀ ਮਿਲੀ ਆ।
ਤੁਸੀਂ ਇੱਕ ਭਾਵੁਕ ਹੋ ਗਏ ਸੀ ਜਦੋਂ ਗੱਲ ਕਰ ਰਹੇ ਸੀ ਤੁਸੀਂ ਵੀ ਕਦੇ ਵੀ ਤਿਉਹਾਰ ਅਸੀਂ ਪੁਲਿਸ ਮੁਲਾਜ਼ਮਾਂ ਨੇ ਆਪਦੇ ਪਰਿਵਾਰ ਦੇ ਵਿੱਚ ਬੈਠ ਕੇ ਨਹੀਂ ਮਨਾਇਆ, ਹਮੇਸ਼ਾ ਅ, ਸੜਕਾਂ ਤੇ ਹੁੰਦੇ ਆ ਤੇ ਕਦੇ ਪਰਿਵਾਰ ਇਕੱਠਾ ਨਹੀਂ ਹੁੰਦਾ ਹਨਾ। ਤੇ ਲੋਕ ਕਈ ਵਾਰੀ ਟਿੱਪਣੀਆਂ ਕਰਦੇ ਆ, ਪਰ ਉਹਨਾਂ ਨੂੰ ਇਹ ਨਹੀਂ ਪਤਾ ਕਦੇ ਤੁਹਾਡੇ ਲਈ ਅਸੀਂ ਸੜਕਾਂ ਤੇ ਹੁੰਨੇ ਆ ਨਾ।
ਦੇਖੋ ਜੀ, ਜਿਨ੍ਹਾਂ ਨੇ ਟਿੱਪਣੀਆਂ ਕਰਨੀਆਂ ਨੇ ਉਹ ਪਤਾ ਨਹੀਂ ਰੱਬ ਨੇ ਉਹਨਾਂ ਦਾ ਕਿਹੋ ਜਿਹਾ ਮਨ ਲਾਇਆ ਹੋਊਗਾ, ਪਰ ਤੁਸੀਂ ਇਹ ਦੇਖੋ, ਫੌਜ ਦੇ ਜਵਾਨ ਤੇ ਪੁਲਿਸ ਇੱਕੋ ਹੀ ਚੀਜ਼ ਆ, ਕਿਉਂਕਿ ਕੋਈ ਹਾਦਸਾ ਹੁੰਦਾ, ਕੋਈ ਮਤਲਬ ਕੋਈ ਬੰਬ ਬਲਾਸਟ ਹੁੰਦੇ ਨੇ ਤੇ ਜਾਂਦੇ ਕੌਣ ਨੇ? ਜਾਂ ਪੁਲਿਸ ਵਾਲੇ ਜਾਂ ਸਾਡੇ ਫੌਜ ਦੇ ਜਵਾਨ। ਤੇ ਘਾਟਾ ਕਿਹਨੂੰ ਪੈਂਦਾ? ਉਹਨਾਂ ਦੇ ਪਰਿਵਾਰਾਂ ਨੂੰ, ਉਹਨਾਂ ਦੇ ਬੱਚਿਆਂ ਨੂੰ, ਛੋਟੇ ਬੱਚਿਆਂ ਨੂੰ। ਜਿਵੇਂ ਡਿਊਟੀਆਂ ਤੇ ਹੁਣ ਤੁਸੀਂ ਸਾਡੇ ਮੁਲਾਜ਼ਮ ਡਿਊਟੀ ਤੇ ਗਏ ਨੇ, ਸਾਡੇ ਜਸਵੰਤ ਸਿੰਘ ਜੀ ਨੂੰ ਸਵਿਮਿੰਗ ਆਉਂਦੀ ਨਹੀਂ ਸੀ, ਨਹੀਂ ਜਾਣੀਏ, ਰੱਬ ਨਾ ਕਰਦਾ ਇਹਨੂੰ ਕੁਝ ਹੋ ਜਾਂਦਾ ਤਾਂ ਤੁਸੀਂ ਸੋਚੋ ਘਾਟਾ ਕਿਹਨੂੰ ਪੈਣਾ ਸੀ? ਆਪਾਂ ਆਪਾਂ ਤਾਂ ਇੱਕ ਮਿੰਟ ਲਈ ਖਬਰ ਪੜ੍ਹ ਕੇ ਪਾਸਾ ਅਖਬਾਰ ਦਾ ਬਦਲ ਦਿੰਨੇ ਆ, ਇੱਕ ਖਬਰ ਪੜ੍ਹ ਕੇ ਆਪਾਂ ਨੈੱਟ ਨੂੰ ਅੱਗੇ ਫੋਨ ਤੋਂ ਕਰ ਦਿੰਨੇ ਆ, ਪਰ ਜਿਹੜੇ ਕਾਲਜੇ ਨੂੰ ਚੀਸ ਪੈਂਦੀ ਆ, ਜਿਨ੍ਹਾਂ ਦੇ ਪਰਿਵਾਰਕ ਮੈਂਬਰ ਜਾਂਦੇ ਨੇ, ਦੁੱਖ ਕੀ ਹੁੰਦਾ ਉਹਨਾਂ ਨੂੰ ਹੀ ਪਤਾ ਗਾ। ਸੋ ਜੋ ਪੁਲਿਸ ਆ ਜਾਂ ਸਾਡਾ ਸਮਾਜ ਦੇ ਵਿੱਚ ਸਾਡੇ ਆਪਣੇ ਪੂਰੇ ਦੇਸ਼ ਨੂੰ ਰੱਖਿਆ 'ਚ ਰੱਖ ਰਹੇ ਨੇ ਜਵਾਨ ਜਿਹੜੇ ਸਰਹੱਦਾਂ ਤੇ ਖੜੇ ਨੇ, ਤੁਸੀਂ ਸੋਚ ਕੇ ਦੇਖੋ ਕਿ ਉਹਨਾਂ ਦੀਆਂ ਮਾਵਾਂ, ਉਹਨਾਂ ਦੀਆਂ ਘਰ ਵਾਲੀਆਂ ਤੇ ਉਹਨਾਂ ਦੇ ਬੱਚੇ ਕਿੰਨੀਆਂ ਸੁੱਖ ਸੁੱਖ ਦੇ ਨੇ। ਤੇ ਇਸ ਕਰਕੇ ਮੈਂ ਕਹਿੰਦੀ ਆ ਪਰਮਾਤਮਾ ਸਾਡੇ ਜਵਾਨਾਂ ਨੂੰ ਦਿਨ ਰਾਤ ਤਰੱਕੀ ਬਖਸ਼ਣ, ਇਹਨਾਂ ਨੂੰ ਸੇਵਾ ਕਰਨ ਦਾ, ਇਹ ਆਪਦੀ ਤਨਦੇਹੀ ਨਾਲ ਡਿਊਟੀਆਂ ਨਿਭਾਉਣ, ਇਹਨਾਂ ਦੇ ਸਿਰਾਂ ਤੇ ਤੁਸੀਂ ਰਾਤ ਨੂੰ ਸੌਂਦੇ।